ਕਿੰਝ ਆ ਕਿਥੇ ਹੋ ਮੈਂ ਮਾਡਲ ਹੁਸੀ ਬਾਹਰਲੇ ਬੰਦੇ ਫੜੇ ਆ ਜਿਵੇਂ ਬੰਦੇ ਦੇ ਵਾਂਗੇ ਲੋਕਾਂ ਨੂੰ ਫਰਦਵਾਰਾਂ ਨੂੰ ਘੁਮਾ ਦੇ ਲੋਕਾਂ ਨੂੰ ਮਾਡਲ ਘੋਰਦਵਾਰੇ ਹਾਂ ਹਾਂਜੀ ਉਸ ਤੋਂ ਬੜੀ ਵੀ ਭੱਜ ਗਿਆ ਇੱਕ ਬੰਦਾ ਦੋ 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 ਨਾਲ ਕਿਤੇ ਜਲਦੀ ਭੇਜੋ ਭਾਜੀ ਪੁਲਿਸ ਇੱਕ ਵਾਰੀ ਪੁੱਛਾਂ ਤੇ ਵੇਖ ਕਾਲਿੰਗ ਕਰਾ ਦਿਓ ਬੁਲਾਈ ਜਗਰਾਣਾਂ ਕੰਡਾ ਨਹੀਂ ਪਿਆਰ ਨਾਲ ਜਿਹਨੂੰ ਮੱਝ ਲੋਕ ਬੋਲਦਾ ਕੋਈ ਦੋ ਦਰ ਜਿਹੜੀ ਕਿ ਦੋ ਲੋਕਾਂ ਨੂੰ ਆ ਗਿਆ ਅੱਜ ਭਾਈ ਬੀਤਿਆ ਹੋਵੇ ਇਹ ਨੇਰੀਏ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈ ਇਹਨਾਂ ਨੂੰ ਕਮਿਸ਼ਨ ਆਜੋ ਵਾਹ ਕਦੋਂ ਤੇ ਹੈ ਨਾ ਕਰ ਨਹੀਂ ਮਿਲਿਆ ਦਿੱਤਾ ਕਿ ਬਿਆਹ ਨੂੰ ਓਏ ਦਿੱਤਾ ਗਿਆ ਬੁਰੇ ਪੰਜਾਬ ਨੂੰ ਦਸ ਗਿੰਤਾ ਕੀ ਓਏ ਹੋਰ ਪਤਾ ਚੋਟੇ ਗਾਦੇ ਚੋਰ ਤਾਨੂੰ ਮਮਾ ਲੋਕਾਂ ਦੇ ਬਣ ਵੀ ਐਮਐਲਏ ਬਣਾਏ ਬਣਵੇਂ ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ ਬਣਵੇਂ ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਐ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ ਅਜਾ ਸ਼ਾਂਤ ਕਰਨਿਓ ਅਮਰੀਕੀ ਇਹਨਾਂ ਦੇ ਬਾਹਰ ਲੋਕਾਂ ਨੂੰ ਲੱਗਦਾ ਹੋ ਨਾਮ ਹੈ ਵੀ ਮੇਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਬਾਹਰ ਲਾ ਦੇਣਾ ਤੁਹਾਡੇ ਵਿੱਚ ਤੁਹਾਡੀ ਫੋਟੋ ਆ ਬੜਾ ਆ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪਰਵਰ ਡਾਇਰੈਕਟਰ ਹਾਂ ਕਿੱਥੇ ਹੋ ਸੰਨੀਤ ਅਲਵਾਲੀਆ ਹਾਂ ਸੰਨੀਤ ਅਲਵਾਲੀਆ ਕਿੱਥੇ ਹੋ ਅਗਾਬ ਨਮਾਜ਼ ਸ਼ੰਦੀਆ ਨੂੰ ਸੰਨੀਤ ਹਾਂ ਕੋਈ ਖਮੀ ਦਾ ਸੰਨੀਤ ਹਾਂ ਮਾਨੂੰ ਕਹਿ ਦੇਣਾ ਸੰਨੀਤ ਜੇ ਰੋਣਾ ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਨੀ ਬਟਿੰਡੇ ਤੋਂ ਜੋੜ ਲੈ ਕੇ ਜਿੱਦੇ ਲੋਕਾਂ ਦੇ ਕਿੱਥੇ ਦੇ ਕੰਨੀ ਹਲੂ ਵਾਲੀ ਬੁਲਾਉਣ ਤੇ ਮੇਰੇ ਵੀ ਮੇਰਾ ਬਲਵਾਰ ਹੈ ਇਹ ਵੀ ਮੇਰਾ ਬਲਵਾਰ ਆ ਜੇ ਆਮ ਆਲੀ ਬੱਧੀ ਆ ਇਹਨਾਂ ਨੂੰ ਪਿਆਰ ਹੈ ਫਰੀ ਅਗੇ ਭੂਤਾਂ ਦੇ ਬਹਿ ਗਏ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਬਲਦੂ ਆ ਭੂਤ ਤੇ ਬੱਚਾ ਬੱਥੇ ਬਕਵਾਸ ਤੂੰ ਆ ਤੇਰੀ ਫੋਟੋ ਮੈਂ ਮੈਂ ਨਪੜ ਨਹੀਂ ਮਤ ਕੰਡਾ ਬੜਾ ਬਾਜੀ ਹਾਂ ਕੰਨੀ ਹਲੂ ਵਾਲੀ ਨਾਲ ਸੰਨੀ ਆਲੂ ਵਾਲੀਆ ਚੀਰਮੈਨ ਸੀ ਪਰੋਟਾ ਪੂਰੀ ਫੋਟੋ ਹੈ ਉਹ ਭੱਜ ਗਿਆ ਇਹ ਰਹਿ ਗਿਆ ਸੰਨੀ ਆਲੂ ਵਾਲੀਆ ਉਹ ਭੱਜ ਗਿਆ ਸੰਨੀ ਆਲੂ ਵਾਲੀਆ ਉਹਦੇ ਫੋਟੋ ਸੀਗੀ ਨਾ ਆ ਗਈ ਮੇਰੇ ਕੋ ਪਾ ਜੀ ਮੈਂ ਤਾਂ ਕੈਂਟਾ ਲੱਭਣ ਰਿਹਾ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਕਾਂ ਨੂੰ ਸਮਝਦੇ ਕਿੱਥੇ ਉਹ ਕੈਮਰੇ ਲੱਗੇ ਨਾ ਕੱਦੇ ਪਰ ਜਦ ਕੈਮਰੇ ਲੱਗੇ ਮਰ ਜੇਗਾ ਤੂੰ ਸਾਨੂੰ ਬੋਲ ਹਾਂਜੀ ਤੁਸੀਂ ਲੋਕਾਂ ਨੂੰ ਕੀ ਸੰਭਾਲ ਦਿਓਗੇ ਪੰਜਾਬ ਦੇ ਲੋਕ ਲੋਰੇ ਤਾਈ ਤਾਈ ਕਰ ਰਹੇ ਲੋਕਿਆਂ ਦੇ ਅੰਦਰ ਲੋਕਾਂ ਨੂੰ ਲੋਕਾਂ ਦਾ ਰੋਜ਼ਗਾਰ ਦੇ ਦਿੰਦੇ ਹਾਂ ਜੀ ਆਇਆਂ ਜੀ ਜਦੋਂ ਨਹੀਂ ਜਦੋਂ ਆਪੀ ਲੱਗਦਾ ਪੱਟੇ ਉੱਪਰ ਬੈਠੇ ਛੱਡਣਗੇ ਦਾ ਪੰਜ ਜਿਹੜਾ ਅੰਦਰ ਬਾਹਰਲਾ ਬੰਦਾ ਲੋਕਲ ਆਪਣੇ ਭਰਾ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਭਤੀ ਦੇ ਬੰਦ ਸਾਡੀ ਕੋਈ ਗੱਲਾ ਨਹੀਂ ਕਰਨਾ ਬਾਹਰਲਾ ਬੰਦਾ ਨਹੀਂ ਬੈਠਾ ਪਾਡੀ ਲਗ ਲਗ ਵਿਚਾਰ ਕੀ ਹੋ ਗਏ ਦੁਨੀਆਂ ਦੀ ਮਰਜ਼ੀ ਹੈ ਬਾਰ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਦਰੂਹੇ ਪੰਨੀਰ ਆ ਗਏ ਉਹਨੂੰ ਅਮਰੀਕਾ ਦੀ ਗੱਲ ਹੈ ਮੋਰ ਦੀ ਮਰਜ਼ੀ ਦੁਨੀਆਂ ਬਾਹਰ ਦੁਨੀਆਂ ਦਾ ਨਾ ਨਾ ਕਰੋ ਬਾਰੇ ਬੰਦੇ ਆ ਗਏ ਸੰਸਦੇ ਚੱਲੋ ਆ ਇਹਦਾ ਫੋਨ ਵੀ ਹੁਣ ਉੱਥੇ ਬਰਮਤ ਹੋ ਜਾ ਹੋਇਆ ਕੀ ਤੁਸੀਂ ਕਰਦੇ ਕੀ ਬੇਬਦਵਾਸ਼ੀ ਆ ਕੇ ਇੱਥੇ ਸੂਈ ਭੈਣ ਨੂੰ ਡਰਾ ਰਹੇ ਹੋ ਇਹ ਤਾਂ ਢੀਨ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਹੋ ਭਾਵਾ ਨੇ ਤੋ ਹਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਿਸ ਨੂੰ ਆ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਲਿਆ ਰੰਗਲਾਲ ਬੜਾਈ ਮੈਂ ਬੈਠੀ ਸੀ ਬੈਠੀ ਹੋਇਆ ਜੇ ਉਹ ਦੇਖੋ ਕੋਣ ਆ ਰਾਜਾ ਸਾਹਿਬ ਕੋਣ ਹੈ ਕੋਣ ਹੈ ਕੀ ਹੋਇਆ ਅੰਗੇਰੀ ਭਾਈ ਕਿਉਂ ਬੈਠਾ ਨਹੀਂ ਜਾ ਰਿਹਾ ਪੈਕਿੰਗ ਕਰਨਾ ਆ ਗਿਆ ਆਖੇ ਇਹ ਨਹੀਂ ਕਰਨਾ ਕਰਾਵਾਣਾ ਬਹੁਤ ਬਹੁਤ ਜਮਾਨ ਨੂੰ ਬੁਲਾ ਕੱਢ ਦੇਗੇ ਤੁਹਾਨੂੰ ਕੀ ਆਪਾਂ ਤਾਂ ਕਿਹੜੇ ਲੋਕਾਂ ਨੂੰ ਆਪ ਜੋ ਬਸਿਆ ਦੇ ਬਸ ਨਾ ਨੰਬਣੀ ਦਿੰਦੇ ਬਾਜੂ ਗਲਤੀਆਂ ਹੋ ਰਹੀਆਂ ਨੇ ਸੁਲਾਪਾ ਪਹਿਲੇ ਬੜਦੇ ਆ ਆਲ ਆਲ ਉਹ ਵੀ ਲਾ ਲਓ ਇੱਧਰ ਲਾਉਂਦੇ ਆ ਕੋਈ ਨਾ ਨਹੀਂ ਹੋਊਗਾ